ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਸ਼ਮਸ਼ੀਰ ਸਿੰਘ। ਇਸ ਵੇਲੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਜਿਹੜਾ ਪਾਰਾ ਹੈਗਾ, ਉਹ ਚੜ੍ਹਿਆ ਹੋਇਆ ਹੈ ਤੇ ਹਰ ਪਾਸੇ ਲੋਕ ਸਭਾ ਚੋਣਾਂ ਦੀ ਚਰਚਾ ਹੋ ਰਹੀ ਹੈ। 1 ਜੂਨ ਨੂੰ ਵੋਟਾਂ ਪੈਣੀਆਂ ਨੇ ਅਖੀਰਲੇ ਗੇੜ ਦੇ ਵਿੱਚ। ਕਈ ਹਲਕੇ ਚਰਚਾ ਦੇ ਵਿੱਚ ਨੇ। ਅਸੀਂ ਅੱਜ ਗੱਲ ਕਰਾਂਗੇ ਫਰੀਦਕੋਟ ਲੋਕ ਸਭਾ ਹਲਕੇ ਦੀ। ਫਰੀਦਕੋਟ ਲੋਕ ਸਭਾ ਹਲਕਾ ਜਿਹੜਾ ਹੈਗਾ, ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਇੱਕ ਰਿਜ਼ਰਵ ਲੋਕ ਸਭਾ ਹਲਕਾ ਹੈ ਤੇ ਬੀਤੇ ਦਿਨਾਂ ਦੇ ਵਿੱਚ ਜਦੋਂ ਤੋਂ ਇਹ ਹਲਕਾ ਇਹ ਅਨਾਉਂਸ ਹੋਇਆ, ਇੱਥੋਂ ਦੇ ਕੈਂਡੀਡੇਟ ਅਨਾਉਂਸ ਹੋਏ ਨੇ, ਤਾਂ ਹੰਸਰਾਜ ਹੰਸ ਉਹਨਾਂ ਦੇ ਹਵਾਲੇ ਦੇ ਨਾਲ ਜੋ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਹੋਇਆ, ਉਸ ਹਵਾਲੇ ਦੇ ਨਾਲ ਲਗਾਤਾਰ ਚਰਚਾ ਦੇ ਵਿੱਚ ਰਿਹਾ। ਕਰਮਜੀਤ ਅਨਮੋਲ ਜਿਹੜੇ ਕਿ ਗਾਇਕ ਨੇ, ਅਦਾਕਾਰ ਨੇ, ਉਹਨਾਂ ਦੇ ਹਵਾਲੇ ਦੇ ਨਾਲ ਜਿਸ ਢੰਗ ਦੇ ਨਾਲ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਉਤਾਰਿਆ ਗਿਆ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਉਹਨਾਂ ਦੀ ਅਨਾਉਂਸਮੈਂਟ ਕੀਤੀ ਤੇ ਹੁਣ ਤੱਕ ਕਾਫੀ ਚੋਣ ਮੁਹਿੰਮ ਉਹ ਕਰ ਚੁੱਕੇ ਨੇ ਆਪਣੀ। ਪੰਜਾਬੀ ਫਿਲਮ ਤੇ ਸੰਗੀਤ ਜਗਤ ਦੀਆਂ ਵੱਡੀਆਂ ਹਸਤੀਆਂ ਜਿਹੜੀਆਂ ਨੇ, ਉਹਨਾਂ ਦੇ ਹੱਕ ਦੇ ਵਿੱਚ ਕੈਂਪੇਨ ਕਰ ਚੁੱਕੀਆਂ ਨੇ। ਪਰ ਸਾਡਾ ਅੱਜ ਗੱਲ ਕਰਨ ਦਾ ਹਵਾਲਾ ਹੈਗਾ ਸਰਬਜੀਤ ਸਿੰਘ ਖਾਲਸਾ। ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਸ਼ਹੀਦ ਬੇਅੰਤ ਸਿੰਘ ਉਹਨਾਂ ਦੇ ਸੁਪੁੱਤਰ ਨੇ, ਉਹ ਉੱਥੋਂ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਨੇ ਤੇ ਉਹਨਾਂ ਦੀ ਚੋਣ ਮੁਹਿੰਮ ਨੇ ਪਿਛਲੇ ਇੱਕ ਹਫ਼ਤੇ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਫੜਿਆ ਤੇ ਬਹੁਤ ਸਾਰੇ ਕਹਿ ਰਹੇ ਨੇ ਕਿ ਉਹ ਬਹੁਤ ਵੱਡਾ ਉਲਟਫੇਰ ਕਰ ਸਕਦੇ ਨੇ। ਤੇ ਇਹ ਤਾਂ ਹੁਣ 1 ਜੂਨ ਦਾ ਦਿਨ ਦੱਸੂਗਾ ਕਿ ਵਾਕਈ ਕੋਈ ਉਲਟਫੇਰ ਉਹ ਸਰਬਜੀਤ ਸਿੰਘ ਖਾਲਸਾ ਕਰਦੇ ਨੇ ਜਾਂ ਨਹੀਂ ਕਰਦੇ। ਪਰ ਅਸੀਂ ਪਿਛਲੇ 3-4 ਦਿਨਾਂ ਦੇ ਵਿੱਚ ਹਲਕੇ ਦੇ ਵਿੱਚ ਵਿਚਰੇ ਹਾਂ, ਤਾਂ ਅਸੀਂ ਇਹ ਦੇਖਿਆ ਕਿ ਉਹਨਾਂ ਦੇ ਇੱਕ ਅੰਡਰ ਕਰੰਟ ਜਿਹੜਾ ਹੈਗਾ, ਉਹਨਾਂ ਦੇ ਹੱਕ 'ਚ ਜ਼ਰੂਰ ਹੈ। ਪਰ ਜਿਹੜੀ ਗੱਲ ਇੱਥੇ ਬੜੀ ਦਿਲਚਸਪ ਹੈ ਤੇ ਸਮਝਣ ਵਾਲੀ ਹੈ, ਉਹ ਹੈਗਾ ਸਾਲ 1984 ਦਾ ਸਾਕਾ ਤੇ ਫਰੀਦਕੋਟ ਦੇ ਨਾਲ ਇਸ ਦਾ ਰਿਸ਼ਤਾ। ਤਾਂ ਜਿਹੜਾ ਫਰੀਦਕੋਟ ਦਾ ਹਲਕਾ ਹੈਗਾ, ਉੱਥੇ ਹੀ ਜਿਹੜੇ ਮੇਜਰ ਕਰੈਕਟਰ ਰਹੇ ਨੇ ਸਾਰੇ ਐਪੀਸੋਡ ਦੇ, ਉਹਨਾਂ ਦੇ ਜੱਦੀ ਪਿੰਡ ਨੇ। ਜੇ ਆਪਾਂ ਗੱਲ ਕਰ ਲਈਏ ਗਿਆਨੀ ਜੈਲ ਸਿੰਘ ਦੀ, ਤਾਂ ਗਿਆਨੀ ਜੈਲ ਸਿੰਘ ਵੀ ਦਾ ਜਿਹੜਾ ਜੱਦੀ ਪਿੰਡ ਹੈ, ਉਹ ਸਿੱਧਵਾਂ ਹੈ, ਤਾਂ ਉਹ ਫਰੀਦਕੋਟ ਹਲਕੇ ਦੇ ਵਿੱਚ ਪੈਂਦਾ ਹੈ ਤੇ ਉਹ ਇਹ ਸਾਰੇ 84 ਦੇ ਸਾਕੇ ਦੇ ਇੱਕ ਵੱਡੇ ਪਾਤਰ ਨੇ। ਇਹ ਸਿਆਸੀ ਟਿੱਪਣੀਕਾਰ ਇਹ ਗੱਲ ਕਹਿੰਦੇ ਨੇ ਕਿ ਜਿਹੜਾ ਉਸ ਸਮੇਂ ਦਾ ਸਾਰਾ ਪੰਜਾਬ ਕ੍ਰਾਈਸਿਸ ਨਿਕਲਿਆ, ਉਹਦੇ 'ਚ ਬਹੁਤ ਵੱਡੀ ਵਜ੍ਹਾ ਜਿਹੜੀ ਆ, ਉਹ ਜੋ ਦਰਬਾਰਾ ਸਿੰਘ ਤੇ ਗਿਆਨੀ ਜੈਲ ਸਿੰਘ ਉਹਨਾਂ ਦਾ ਅੰਦਰੂਨੀ ਕਲੇਸ਼ ਸੀ ਪੰਜਾਬ ਕਾਂਗਰਸ ਦਾ, ਉਹਦੀ ਵਜ੍ਹਾ ਕਰਕੇ ਇਹ ਸਾਰਾ ਜਿਹੜਾ ਪੱਖ ਹੈ, ਉਹ ਬਹੁਤ ਵੱਡਾ ਇੱਕ ਸਾਨਿਹਾ ਬਣ ਗਿਆ ਤੇ ਉਹ 'ਚ ਦਰਬਾਰਾ ਸਿੰਘ ਦੀ ਗਵਰਨਮੈਂਟ ਵੀ ਡਿੱਗੀ, ਹੋਰ ਬਹੁਤ ਸਾਰਾ ਕੁਝ ਹੋਇਆ, ਆਪਰੇਸ਼ਨ ਬਲੂ ਸਟਾਰ ਹੋਇਆ, ਕਤਲੋਗਾਰਤ ਹੋਈ ਸਿੱਖਾਂ ਦੀ। ਤਾਂ ਇਹ ਇੱਕ ਇਹ ਪੱਖ ਹੈ, ਉਹਨਾਂ ਨੂੰ ਵੱਡਾ ਪਾਤਰ ਮੰਨਿਆ ਜਾਂਦਾ। ਤੇ ਇਸ ਦੇ ਨਾਲ ਹੀ ਸੰਤ ਜਿਹੜੇ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ, ਉਹ ਵੀ ਇੱਕ ਇਸ ਸਾਰੇ ਐਪੀਸੋਡ ਦਾ ਵੱਡਾ ਕਿਰਦਾਰ ਨੇ, ਵੱਡਾ ਕਰੈਕਟਰ ਨੇ ਇਸ ਸਾਰੇ ਐਪੀਸੋਡ ਦਾ। ਤਾਂ ਉਹਨਾਂ ਜਿਹੜਾ ਜੱਦੀ ਪਿੰਡ ਹੈ ਰੋਡੇ, ਉਹ ਵੀ ਫਰੀਦਕੋਟ ਦੇ ਵਿੱਚ ਹੀ ਪੈਂਦਾ, ਹੁਣ ਇੱਕ ਮੋਗਾ ਡਿਸਟ੍ਰਿਕਟ ਬਣ ਚੁੱਕਿਆ ਤੇ ਰੋਡੇ ਪਿੰਡ ਵੀ ਹਲਕਾ ਫਰੀਦਕੋਟ ਦੇ ਵਿੱਚ ਹੀ ਪੈਂਦਾ ਤੇ ਉਹ ਵੀ ਇੱਕ ਅਹਿਮ ਕਿਰਦਾਰ ਰਹੇ ਨੇ। ਤੇ ਉਹਨਾਂ ਦੀ ਕੀ ਸ਼ਖਸੀਅਤ ਹੈ, ਉਹ ਕਿੱਦਾਂ ਇਹ ਉਹ ਸਟੇਟ ਉਹਨਾਂ ਨੂੰ ਲੈਂਦੀ ਹੈ ਤੇ ਕਿੱਦਾਂ ਪੰਜਾਬ ਤੇ ਪੰਥ ਉਹਨਾਂ ਨੂੰ ਲੈਂਦਾ ਹੈ, ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਤੇ ਉਹ ਇੱਕ ਵੱਡਾ ਕਿਰਦਾਰ ਨੇ ਸਾਰੇ ਪੱਖ ਦਾ। ਤੇ ਜਿਹੜਾ ਇੱਕ ਤੀਜਾ ਅਹਿਮ ਕਿਰਦਾਰ ਇਸ ਸਾਰੇ ਐਪੀਸੋਡ ਦਾ, ਜਦੋਂ ਫੌਜੀ ਹਮਲਾ ਦਰਬਾਰ ਸਾਹਿਬ ਤੇ ਹੁੰਦਾ, ਜਿਹੜੇ ਮੇਜਰ ਜਨਰਲ ਕੁਲਦੀਪ ਸਿੰਘ ਬਰਾੜ ਨੇ, ਜਿਨ੍ਹਾਂ ਨੇ ਭਾਰਤੀ ਫੌਜ ਦੀ ਅਗਵਾਈ ਕੀਤੀ ਹਮਲੇ ਦੇ ਦੌਰਾਨ, ਉਹਨਾਂ ਦਾ ਜਿਹੜਾ ਜੱਦੀ ਪਿੰਡ ਹੈ ਪੱਤੋ ਹੀਰਾ ਸਿੰਘ। ਪੱਤੋ ਹੀਰਾ ਸਿੰਘ ਪਿੰਡ ਵੀ ਮੋਗੇ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਨਿਹਾਲ ਸਿੰਘ ਵਾਲਾ ਦੇ ਕੋਲ, ਤੇ ਇਹ ਵੀ ਉਹੀ ਹਲਕਾ ਫਰੀਦਕੋਟ ਦਾ। ਤੇ ਪੱਤੋ ਹੀਰਾ ਸਿੰਘ ਇਨਫੈਕਟ ਜਿਹੜਾ ਇਹ ਪਿੰਡ ਹੈ ਉਹਨਾਂ ਦੇ ਪੜਦਾਦਾ ਜੀ ਦੇ ਨਾਮ ਤੇ ਬੰਨ੍ਹਿਆ ਗਿਆ। ਤਾਂ ਇਸ ਲੈਵਲ ਦੀ ਉਹਨਾਂ ਦੀ ਇੱਕ ਪਿਛੋਕੜ ਹੈ। ਤੇ ਇਹ ਜਿਹੜੇ ਤਿੰਨ ਅਹਿਮ ਕਿਰਦਾਰ ਨੇ ਫਰੀਦਕੋਟ ਦੇ ਹਲਕੇ ਦੇ, ਤੇ ਇਹ ਤਿੰਨੇ ਡਾਇਰੈਕਟਲੀ 1984 ਦੇ ਸਾਕੇ ਨਾਲ ਜੁੜਦੇ ਨੇ। ਤੇ ਅੱਜ ਦੀ ਤਰੀਕ ਦੇ ਵਿੱਚ ਜਦੋਂ ਸਰਬਜੀਤ ਸਿੰਘ ਖਾਲਸਾ ਵੋਟ ਲੈਣ ਜਾ ਰਹੇ ਨੇ ਜਾਂ ਲੋਕ ਕਹਿ ਰਹੇ ਆ ਕਿ ਅਸੀਂ ਉਹਨਾਂ ਨੂੰ ਵੋਟ ਪਾਉਣੀ ਹੈ ਫਰੀਦਕੋਟ ਹਲਕੇ ਦੇ ਵਿੱਚ, ਤਾਂ ਉਹੀ ਗੱਲ ਕਹਿ ਰਹੇ ਆ ਕਿ ਪਰਿਵਾਰ ਦੀ ਕੁਰਬਾਨੀ ਆ 1984 ਨੂੰ ਲੈ ਕੇ। ਤਾਂ ਆਪਾਂ ਸਮਝ ਸਕਦੇ ਹਾਂ ਕਿ ਕਿਸ ਢੰਗ ਦੇ ਨਾਲ ਜਦੋਂ ਇਹ ਸਾਰਾ ਵਰਤਾਰਾ ਉਦੋਂ ਵਾਪਰ ਰਿਹਾ ਜਦੋਂ ਦਰਬਾਰ ਸਾਹਿਬ ਦੇ ਸਾਕੇ ਨੂੰ ਇਸ ਵਾਰ ਜੂਨ ਦੇ ਵਿੱਚ 40 ਵਰ੍ਹੇ ਮੁਕੰਮਲ ਹੋ ਰਹੇ ਨੇ। ਤਾਂ ਜਦੋਂ 40 ਵਰ੍ਹਿਆਂ ਬਾਅਦ ਬਿਲਕੁਲ ਉਹੀ ਸਾਨਿਹਾ ਜਿਹੜਾ ਹੈਗਾ, ਉਹੀ ਜਿਹੜਾ ਸਾਰਾ ਹਿਸਟਰੀ ਦਾ ਜਿਹੜਾ ਚੈਪਟਰ ਹੈ, ਉਹ ਫਿਰ ਇੱਕ ਵਾਰੀ ਓਪਨ ਹੈ ਤੇ ਉਹ ਸਾਰੇ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਨੂੰ ਵੱਡੇ ਪੱਧਰ ਤੇ ਵੋਟ ਪੈਣ ਦੀ ਗੱਲ ਕਹੀ ਜਾ ਰਹੀ ਹੈ। ਤੇ ਇਹਦੇ ਤੋਂ ਅਸੀਂ ਕੀ ਸਮਝ ਸਕਦੇ ਹਾਂ ਕਿ 1984 ਤੋਂ ਲੈ ਕੇ 2024 ਤੱਕ ਪੰਜਾਬ ਨੇ ਜਿਹੜਾ ਸਫ਼ਰ ਤੈਅ ਕੀਤਾ, ਉਸ ਸਫ਼ਰ ਦੇ ਵਿੱਚ ਜਿਹੜੇ ਸਾਰੇ ਸਿਆਸੀ ਸਵਾਲ ਨੇ, ਜਿਹੜੇ ਕਿ ਉਸ ਸਾਰੇ ਸਾਨਹੇ ਨੇ ਪੈਦਾ ਕੀਤੇ ਨੇ, ਉਹ ਸਵਾਲ ਕਿਸੇ ਤਣ ਪੱਤਣ ਨਹੀਂ ਲੱਗ ਸਕੇ। ਉਸੇ ਦੀ ਵਜ੍ਹਾ ਕਰਕੇ ਇਹ ਜਿਹੜੀ ਅਨਰੈਸਟ ਹੈ ਉਹ ਹਾਲੇ ਤਾਈਂ ਮੌਜੂਦ ਹੈ। ਤੇ ਇਸ ਕਿਸਮ ਦੇ ਜਿਹੜੇ ਕਿਰਦਾਰ ਨੇ ਸਰਬਜੀਤ ਸਿੰਘ ਖਾਲਸਾ ਵਰਗੇ, ਉਹਨਾਂ ਨੂੰ ਲੋਕ ਜਿਤਾਉਣ ਦੀ ਗੱਲ ਕਰ ਰਹੇ ਆ, ਵੋਟ ਪਾਉਣ ਦੀ ਗੱਲ ਕਰ ਰਹੇ ਆ। ਤਾਂ ਇੱਕ ਲੈਵਲ ਦਾ ਗੁੱਸਾ ਹੈ। ਉਹ ਗੁੱਸਾ ਇਹ ਸਰਕਾਰਾਂ ਦੇ ਸਾਹਮਣੇ ਵੀ ਸਵਾਲ ਹੈ, ਇਹ ਪੰਥ ਦੇ ਸਾਹਮਣੇ ਵੀ ਸਵਾਲ ਹੈ ਕਿ 40 ਵਰ੍ਹਿਆਂ ਦੇ ਬਾਅਦ ਵੀ ਜਿਹੜਾ ਇਹ ਸਾਰਾ ਸਾਨਿਹਾ ਹੈ, ਇਹ ਜਿਹੜਾ ਸਾਰਾ ਸਾਕਾ ਹੈ, ਸਾਡੇ ਜ਼ਿਹਨ ਦੇ ਵਿੱਚ, ਸਾਡੇ ਮਤਲਬ ਕਿ ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਹੈ, ਕੌਂਸ਼ੀਅਸ ਮਾਈਂਡ ਹੈ, ਉਹ ਸਾਰੇ ਦੇ ਵਿੱਚ ਬਿਲਕੁਲ ਤਾਜ਼ਾ ਹੈ। ਤੇ ਇਸ ਦੇ ਨਾਲ ਇਹ ਵੀ ਸਮਝਣ ਦੀ ਗੱਲ ਹੈ ਕਿ ਇਹ ਉਹ ਟਾਈਮ ਹੈ ਜਦੋਂ ਹੁਣ ਇਹ 1 ਜੂਨ ਨੂੰ ਜਦੋਂ ਵੋਟ ਪੈਣੀ ਹੈ, ਉਹ ਉਸੇ ਦਿਨ ਹੀ ਦਰਬਾਰ ਸਾਹਿਬ ਤੇ ਅਟੈਕ ਸ਼ੁਰੂ ਹੋਇਆ ਸੀ। 4 ਜੂਨ ਨੂੰ ਜਿੱਦਣ ਰਿਜ਼ਲਟ ਆਉਣਾ ਹੈ, ਉਹ ਵੀ ਉਹੀ ਤਰੀਕਾਂ ਚੱਲਦੀਆਂ ਹੋਣਗੀਆਂ ਜਦੋਂ 1984 ਦੇ ਵਿੱਚ ਅਟੈਕ ਹੋਇਆ ਸੀ। ਜੇ ਸਰਬਜੀਤ ਸਿੰਘ ਖਾਲਸਾ ਜਿੱਤਦੇ ਨੇ ਜਾਂ ਉਹਨਾਂ ਨੂੰ ਚੰਗੇ ਪੱਧਰ ਤੇ ਵੋਟ ਵੀ ਪੈਂਦੀ ਹੈ, ਤਾਂ ਇਹ ਸਾਰਾ ਉਹ ਇੱਕ ਫਿਰ ਦਿੱਲੀ ਦੇ ਸਾਹਮਣੇ ਉਹ ਸਾਰੇ ਸਵਾਲ ਹੋਣਗੇ ਜਿਹੜੇ 1984 ਦੇ ਸਾਕੇ ਨੇ ਖੜ੍ਹੇ ਕੀਤੇ ਨੇ। ਤੇ ਉਹ ਸਵਾਲ ਇੱਕ ਵਾਰ ਮੁੜ ਤੋਂ ਸਰਬਜੀਤ ਸਿੰਘ ਜਿਹੜੇ ਖਾਲਸਾ ਨੇ, ਉਹਨਾਂ ਦੀ ਚੋਣ ਮੁਹਿੰਮ, ਉਹਨਾਂ ਦੇ ਚੋਣ ਪ੍ਰਚਾਰ ਤੇ ਉਹਨਾਂ ਦੇ ਚੋਣ ਅਮਲ ਦੇ ਨਾਲ ਮੁੜ ਤੋਂ ਜ਼ਿੰਦਾ ਹੋਏ ਨੇ। ਤੇ ਇਹ ਜਿਹੜਾ ਸਾਰਾ ਬਹੁਤ ਵੱਡਾ ਮੈਸੇਜ ਹੈ ਇਸ ਗੱਲ ਦਾ, ਸਰਕਾਰ ਦੇ ਲਈ ਵੀ, ਪੰਜਾਬ ਦੇ ਲਈ ਵੀ ਤੇ ਪੰਥ ਦੇ ਲਈ ਵੀ ਤੇ ਉਹਨਾਂ ਪਰਿਵਾਰਾਂ ਦੇ ਲਈ ਵੀ, ਉਹਨਾਂ ਸਾਰੇ ਕਿਰਦਾਰਾਂ ਦੇ ਲਈ ਵੀ।
ਤੇ ਉਮੀਦ ਹੈ ਕਿ ਇਸ ਸਾਰੇ ਦੇ ਵਿੱਚ ਸਰਕਾਰਾਂ ਸਮਝਣਗੀਆਂ ਤੇ ਇਸ ਸਾਰੇ ਨੂੰ ਸਮਝਦੇ ਹੋਏ ਇਹ ਜਿਹੜਾ ਸਾਕਾ ਹੈ ਉਸ ਦਾ ਕੋਈ ਜਸਟਿਸ ਜਿਹੜਾ ਸੈਂਸ ਆਫ ਜਸਟਿਸ ਜਿਸ ਨਾਲ ਡਿਲੀਵਰ ਹੋਵੇ ਪੰਜਾਬ ਨੂੰ, ਸਿੱਖਾਂ ਨੂੰ, ਉਸ ਕਿਸਮ ਦਾ ਕੋਈ ਅਮਲ ਜਿਹੜਾ ਹੈ ਭਵਿੱਖ ਦੇ ਵਿੱਚ ਚਲਾਇਆ ਜਾਊਗਾ। ਨਹੀਂ ਤਾਂ ਸਰਬਜੀਤ ਸਿੰਘ ਖਾਲਸਾ ਵਰਗੇ ਜਿਹੜੇ ਕਿਰਦਾਰ ਨੇ ਉਹ ਬਾਰ-ਬਾਰ ਇਹਨਾਂ ਵਰਤਾਰਿਆਂ ਦੇ ਰਾਹੀਂ ਆਪਣੇ ਜਿਹੜਾ ਪੰਜਾਬ ਦੇ ਵਿੱਚ ਜਿਹੜੀ ਅਨਰੈਸਟ ਹੈ ਦਿੱਲੀ ਦੇ ਪ੍ਰਤੀ, ਉਹਦੀ ਮੈਨੀਫੈਸਟੇਸ਼ਨ ਕਰਦੇ ਰਹਿਣਗੇ।